ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਅਸੀਂ ਗੱਲ ਕਰਾਂਗੇ ਉਸ ਯੁੱਧ ਦੀ ਜਿਹੜਾ ਨਸ਼ਿਆਂ ਦੇ ਵਿਰੁੱਧ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਵੱਲੋਂ। ਇਹ ਨਸ਼ਾ ਤਸਕਰਾਂ ਨੂੰ ਕਾਬੂ ਸਾਡੀ ਸਰਕਾਰ ਕਿਉਂ ਨਹੀਂ ਕਰ ਪਾ ਰਹੀ? ਕੀ ਗੱਲ ਹੈ ਕਿ ਹੁਣ ਜਿਹੜਾ ਨਸ਼ਾ ਹੈ ਉਹ ਸਾਡੇ ਪੰਜਾਬ ਦੇ ਸਕੂਲਾਂ ਤੱਕ ਪਹੁੰਚ ਗਿਆ? ਕੁਝ ਦਿਨ ਪਹਿਲਾਂ ਅਸੀਂ ਤੁਹਾਨੂੰ ਇੱਕ ਜਾਗਰਣ ਦੀ ਜਿਹੜਾ ਅਖਬਾਰ ਹੈ ਦੈਨਿਕ ਜਾਗਰਣ, ਉਹਦੀ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਕਿਸ ਤਰ੍ਹਾਂ WhatsApp group ਬਣੇ ਨੇ ਤੇ ਵਿਦਿਆਰਥੀਆਂ ਨੂੰ, ਛੋਟੇ ਬੱਚਿਆਂ ਨੂੰ ਸਕੂਲਾਂ ਦੇ ਗੇਟ ਤੇ ਨਸ਼ਾ ਮੁਹੱਈਆ ਕਰਵਾਇਆ ਜਾਂਦਾ ਹੈ। ਆਏ ਦਿਨ ਸਰਕਾਰ ਆਪਣੀ ਪਿੱਠ ਥਪਥਪਾਉਂਦੀ ਹੈ ਕਿ ਅਸੀਂ ਇੰਨੇ ਨਸ਼ਾ ਤਸਕਰਾਂ ਦੇ ਘਰ ਤੋੜੇ, ਉਹਨਾਂ ਦੀ ਜਾਇਦਾਦ ਸੀਲ ਕੀਤੀ, ਪਰ ਫਿਰ ਵੀ ਇਹ ਜਿਹੜਾ ਦੈਂਤ ਹੈ ਨਸ਼ਿਆਂ ਦਾ ਸਾਡੇ ਕਾਬੂ ਕਿਉਂ ਨਹੀਂ ਆ ਰਿਹਾ? ਬੀਤੇ ਦਿਨੀ bathinda ਦੇ ਵਿੱਚ ਇੱਕ ਬੜੀ ਵੱਡੀ ਘਟਨਾ ਹੋਈ ਜਿਨੇ ਪੰਜਾਬ ਸਰਕਾਰ, ਪੰਜਾਬ ਦੇ ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਘਟਨਾ ਕੀ ਹੁੰਦੀ ਹੈ ਕਿ ਇੱਕ ਕਾਲੀ ਥਾਰ ਦੇ ਵਿੱਚ ਚਿੱਟੇ ਦਾ ਵਪਾਰ ਹੋ ਰਿਹਾ ਸੀ। ਪੰਜਾਬ ਪੁਲਿਸ ਨੇ ਇੱਕ ਮਹਿਲਾ constable amandeep kaur ਨੂੰ ਗ੍ਰਿਫਤਾਰ ਕੀਤਾ। ਕਿਹਾ ਜਾਂਦਾ ਕਿ ਜਿਹਦੀ ਪੋਸਟਿੰਗ ਮਾਨਸਾ ਸੀ, ਲੇਕਿਨ ਉਹ bathinda police ਲਾਈਨ ਦੇ ਵਿੱਚ ਆਪਦੀ ਡਿਊਟੀ ਕਰ ਰਹੀ ਸੀ। ਜਦੋਂ ਉਹ ਆਉਂਦੀ ਹੈ ਨਾਕੇ ਤੇ ਉਸ ਨੂੰ ਰੋਕਿਆ ਜਾਂਦਾ ਤਾਂ ਉਹਦੇ ਕੋਲੋਂ ਜਿਹੜੀ ਹੈ 17.1 ਗ੍ਰਾਮ chitta ਫੜਿਆ ਜਾਂਦਾ, ਯਾਨੀ ਕਿ ਹੈਰੋਇਨ ਫੜੀ ਜਾਂਦੀ ਹੈ। ਇਸ ਮਾਤਰਾ ਦੇ ਵਿੱਚ ਉਹਦੇ ਕੋਲੇ ਨਸ਼ਾ ਕਿੱਥੋਂ ਆਇਆ? ਅਮਨਦੀਪ ਬਾਰੇ ਗੱਲ ਕਰਨੀ ਲਾਜ਼ਮੀ ਹੈ ਕਿਉਂਕਿ ਇਹ ਉਹ ਇੱਕ ਕੜੀ ਹੈ ਜਿਹੜੀਆਂ ਵੱਡੀਆਂ ਮੱਛੀਆਂ ਨੂੰ ਸਾਡੇ ਸਾਹਮਣੇ ਲੈ ਕੇ ਆਏਗੀ। ਉਹ ਸਭ ਬਾਰੇ ਅੱਜ ਅਸੀਂ ਗੱਲ ਕਰਾਂਗੇ। amandeep kaur ਬਾਰੇ ਜੇ ਅਸੀਂ ਗੱਲ ਕਰੀਏ ਤਾਂ 2011 ਦੇ ਵਿੱਚ ਇਹ ਪੰਜਾਬ ਪੁਲਿਸ ਇਸ ਨੇ ਜੁਆਇਨ ਕੀਤੀ ਪੰਜਾਬ ਦੀ ਸੇਵਾ ਵਾਸਤੇ, ਪਰ ਸੇਵਾ ਦੀ ਆੜ ਦੇ ਵਿੱਚ ਕੁਝ ਹੋਰ ਹੀ ਹੋ ਰਿਹਾ ਸੀ, ਜਿਸ ਨੂੰ ਪੰਜਾਬ ਪੁਲਿਸ ਨੇ ਹੀ ਐਕਸਪੋਜ਼ ਕਰ ਦਿੱਤਾ। 2011 ਤੋਂ ਲੈ ਕੇ 2025 ਯਾਨੀ ਕਿ ਹੁਣ ਤੱਕ ਜਿਹੜੀ ਇਹਦੇ ਹੈਗੇ ਹੈ ਲਗਭਗ 31 ਤਬਾਦਲੇ ਹੋਏ ਹੈ ਤੇ ਦੋ ਵਾਰ ਇਹ ਆਪਣੀ ਡਿਊਟੀ ਤੋਂ ਸਸਪੈਂਡ ਹੋਈ ਹੈ। ਕਿਹਾ ਜਾਂਦਾ ਕਿ ਇਹ ਆਪਦਾ ਇੰਨਾ ਰਸੂਖ ਰੱਖਦੀ ਸੀ ਕਿ ਮਨਚਾਹੀ ਜਗ੍ਹਾ ਤੇ ਇਹ ਆਪਣੀ ਪੋਸਟਿੰਗ ਕਰਵਾ ਲੈਂਦੀ ਸੀ ਤੇ ਮਨਚਾਹੀ ਜਗ੍ਹਾ ਤੇ ਆਪਣੀ ਇਹ ਡਿਊਟੀ ਕਰਦੀ ਸੀ। ਇਹਦਾ ਵੱਡੇ ਅਧਿਕਾਰੀਆਂ ਦੇ ਨਾਲ ਇੰਨਾ ਕੁ ਬਣਦੀ ਸੀ, ਇਹਨਾਂ ਦੀ ਘਿਓ ਖਿਚੜੀ ਸੀ। ਸਸਪੈਂਡ ਹੋਣ ਤੋਂ ਬਾਵਜੂਦ ਵੀ ਇਸ ਤੇ ਕੋਈ ਵੱਡੀ ਕਾਰਵਾਈ ਨਹੀਂ ਕੀਤੀ ਗਈ।
ਗੱਲ ਸੋਚਣ ਵਾਲੀ ਇਹ ਹੈ ਕਿ ਜਦੋਂ ਇਹ ਕੱਲ ਨਾਕੇ ਤੇ ਫੜੀ ਗਈ ਹੈ ਤਾਂ ਇਸ ਨੇ ਪੁਲਿਸ ਅਧਿਕਾਰੀਆਂ ਨੂੰ ਆਪਣੇ WhatsApp ਖੋਲ ਕੇ ਜਿਹੜੀ ਹੈ ਆਪਣੀ ਚੈਟ ਦਿਖਾਣੀ ਸ਼ੁਰੂ ਕਰ ਦਿੱਤੀ, ਕਿ ਆਪਣੀਆਂ ਫੋਟੋਜ਼ ਦਿਖਾਣੀ ਸ਼ੁਰੂ ਕਰਤੇ, ਆਪਣੀ ਵੀਡੀਓਜ਼ ਦਿਖਾਣੀ ਸ਼ੁਰੂ ਕਰ ਦਿੱਤੀਆਂ। ਜਿਹੜੇ IG rank ਤੱਕ ਦੇ ਜਿਹੜੇ ਵੱਡੇ ਅਧਿਕਾਰੀ ਨੇ, ਉਹਨਾਂ ਦੇ ਨਾਲ ਜਿਹੜੀ ਇਹਦੀ ਗੱਲਬਾਤ ਸੀ, ਉਹਨਾਂ ਤੇ ਇਹਦਾ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਕਿ ਇਨਡਾਇਰੈਕਟਲੀ ਕਹਿ ਰਹੀ ਸੀ ਕਿ ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ, ਮੇਰੀ ਵੱਡੇ ਅਧਿਕਾਰੀਆਂ ਦੇ ਨਾਲ ਗੱਲਬਾਤ ਹੈ। ਹੁਣ ਸਵਾਲ ਇਹ ਉੱਠਦਾ ਕਿ ਇਹ ਜਿਹੜਾ ਨਸ਼ਾ ਤਸਕਰੀ ਕਰ ਰਹੀ ਸੀ, ਜਾਂ ਇਹਦਾ ਪਿਛਲਾ ਰਿਕਾਰਡ ਦੇਖੀ ਤਬਾਦਲਿਆਂ ਦਾ ਜਾਂ ਇਹਦੇ ਸਸਪੈਂਡ ਹੋਣ ਦਾ, ਇਸ ਨੂੰ ਅਜਿਹੇ ਕਿਹੜੇ ਵੱਡੇ ਪੁਲਿਸ ਅਧਿਕਾਰੀਆਂ ਜਾਂ ਨੇਤਾਵਾਂ ਦੀ ਸ਼ਹਿ ਸੀ ਜਿਨ੍ਹਾਂ ਦੀ ਸ਼ਹਿ ਤੇ ਇਹ ਬਿਨਾਂ ਡਰੇ ਬੇਖੌਫ ਹੋ ਕੇ ਇਹ ਕੰਮ ਕਰ ਰਹੀ ਸੀ, ਜਿੱਥੇ ਇਹ ਗ੍ਰਿਫਤਾਰੀ ਤੋਂ ਵੀ ਕੋਈ ਡਰ ਨਹੀਂ ਲੱਗਿਆ, ਆਪਦੀ ਕਾਲੀ ਥਾਰ ਦੇ ਵਿੱਚ ਚਿੱਟੇ ਦਾ ਕਾਰੋਬਾਰ ਕਰ ਰਹੀ ਸੀ। ਜਦੋਂ ਫੜੀ ਗਈ ਤਾਂ ਅਧਿਕਾਰੀਆਂ ਦੀ ਚੈਟ ਦਿਖਾਉਣ ਲੱਗ ਗਈ। ਪੰਜਾਬ ਪੁਲਿਸ ਨੂੰ ਚਾਹੀਦਾ ਹੈ ਕਿ ਉਹਨਾਂ ਅਧਿਕਾਰੀਆਂ ਦੇ ਨਾਮ ਵੀ ਜਨਤਕ ਕੀਤੇ ਜਾਣ ਜਿਨ੍ਹਾਂ ਦੀ ਇਹ ਤੁਹਾਨੂੰ ਚੈਟ ਦਿਖਾ ਰਹੀ ਸੀ, ਜਿਨ੍ਹਾਂ ਦੀ ਤੁਹਾਨੂੰ ਫੋਟੋਜ਼ ਵੀਡੀਓਜ਼ ਦਿਖਾ ਰਹੀ ਸੀ ਕਿ ਮੇਰੇ ਇਹਨਾਂ ਦੇ ਨਾਲ ਲਿੰਕ ਨੇ। ਸਾਡੀ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਇੰਨੇ ਨਸ਼ਾ ਤਸਕਰਾਂ ਦੇ ਘਰ ਤੋੜ ਦਿੱਤੇ, ਜ਼ਬਤ ਕਰ ਦਿੱਤੇ। ਹੁਣ ਦੇਖਣ ਦੀ ਗੱਲ ਇਹ ਹੈ ਕਿ ਇਹ ਪੰਜਾਬ ਪੁਲਿਸ, ਸਾਡੀ ਪੰਜਾਬ ਸਰਕਾਰ amandeep kaur ਦਾ ਜਿਹੜਾ ਘਰ ਹੈ ਉਹ ਵੀ ਤੋੜੇਗੀ, ਇਹਦੀ ਪ੍ਰਾਪਰਟੀ ਜ਼ਬਤ ਕੀਤੀ ਜਾਵੇਗੀ। ਕਿਹਾ ਜਾਂਦਾ ਕਿ ਜਦੋਂ ਇੱਕ ਵਾਰੀ ਬੰਦਾ ਫੜਿਆ ਜਾਂਦਾ ਤਾਂ ਉਹਦੀਆਂ ਚੀਜ਼ਾਂ ਹੋਰ ਉਜਾਗਰ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇੱਕ ਮਹਿਲਾ ਸਾਹਮਣੇ ਆਈ ਹੈ ਜਿਹੜੀ ਕਹਿੰਦੀ ਹੈ ਕਿ ਇਸ ਨੇ ਮੇਰਾ ਘਰ ਉਜਾੜਿਆ। ਉਸਨੇ ਕੁਝ ਖੁਲਾਸੇ ਕੀਤੇ, ਉਸ ਖੁਲਾਸੇ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ ਜੇ ਉਹ ਸੱਚੀ ਹੈ ਤਾਂ। ਉਹ ਦਾਅਵਾ ਕਰਦੀ ਕਿ ਮੇਰੇ ਕੋਲੇ ਅਜਿਹੇ ਸਬੂਤ ਨੇ। ਜੇ ਸਬੂਤ ਨੇ ਤਾਂ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਜਿਹੜੇ ਇੰਨਾ ਬਹਾਦਰੀ ਵਾਲਾ ਕੰਮ ਕੀਤਾ ਕਿ ਉਸਨੇ ਉਸ ਔਰਤ ਨੂੰ ਫੜਿਆ, ਇਸ ਗੱਲ ਤੇ ਪੰਜਾਬ ਪੁਲਿਸ ਦੀ ਸ਼ਲਾਘਾ ਕਰਨੀ ਵੀ ਬਣਦੀ ਹੈ। ਕਹਿੰਦਾ ਕਿ ਉਸ ਕੁੜੀ ਦੇ ਕੋਲੇ, amandeep kaur ਜਿਹੜੀ ਕਾਂਸਟੇਬਲ, ਉਹਦੇ ਕੋਲੇ ਕਰੋੜ ਰੁਪਏ ਦੇ ਕਰੀਬ ਜਿਹੜੀ ਹੈਗੀ ਜੀ ਕੋਠੀ ਹੈ, ਪਲਾਟਸ ਨੇ, ਵੱਡੀਆਂ ਗੱਡੀਆਂ ਨੇ, ਥਾਰਾਂ ਨੇ, ਸਵਿਫਟ ਕਾਰ ਹੈ, ਘੜੀਆਂ ਨੇ, ਮਹਿੰਗੀਆਂ ਘੜੀਆਂ ਨੇ। ਸੋਚਣ ਵਾਲੀ ਗੱਲ ਹੈ ਕਿ ਇੱਕ ਕਾਂਸਟੇਬਲ ਦੀ ਜਿੰਨੀ ਤਨਖਾਹ ਹੁੰਦੀ ਹੈ ਉਹਦੇ ਨਾਲ ਉਹ ਇੰਨੀ ਪ੍ਰਾਪਰਟੀ ਬਣਾ ਸਕਦਾ ਹੈ, ਇੰਨੀਆਂ ਮਹਿੰਗੀਆਂ ਘੜੀਆਂ ਗੱਡੀਆਂ ਰੱਖ ਸਕਦਾ ਹੈ। ਇਹ ਜਾਂਚ ਦਾ ਵਿਸ਼ਾ ਹੈ। ਜੇ ਇਹੋ ਕਰ ਸਕਦੀ ਨਹੀਂ, ਜੋ ਕਰਦੀ chitta ਵੇਚਦੀ ਸੀ, ਤਾਂ ਉਹਦੇ ਨਾਲ ਕਿਹੜੇ ਵੱਡੇ ਅਧਿਕਾਰੀ ਸੀ ਜਿਨ੍ਹਾਂ ਦਾ ਹੱਥ ਇਹਦੇ ਸਿਰ ਤੇ ਸੀ। ਕਈ ਹੋਰ ਵੀ ਨੌਜਵਾਨ ਵਿਅਕਤੀ ਸਾਹਮਣੇ ਆ ਰਹੇ ਨੇ ਜਿਹੜੇ ਕਹਿੰਦੇ ਨੇ ਕਿ ਇਸ ਨੇ ਸਾਡੇ ਨਾਲ ਵੀ ਬਲੈਕਮੇਲਿੰਗ ਕੀਤੀ, ਸਾਨੂੰ ਵੀ ਇਸ ਨੇ ਧੋਖਾ ਦਿੱਤਾ, ਝੂਠੇ ਪਰਚਿਆਂ ਦਾ ਦਬਾਅ ਪਾ ਕੇ ਸਾਥੋਂ ਇਸ ਨੇ ਜਿਹੜੇ ਹੈ ਕਿ ਪੈਸੇ ਠੱਗੇ ਨੇ।
ਇਹ ਇੱਕ ਛੋਟੀ ਜਿਹੀ ਕੜੀ ਹੈ ਜਿਹੜੀ ਪੰਜਾਬ ਪੁਲਿਸ ਦੇ ਹੱਥ ਲੱਗੀ ਹੈ। ਹੁਣ ਦੇਖਣਾ ਇਹ ਕਿ ਜੇ ਸਾਡੀ ਸਰਕਾਰ, ਸਾਡੀ ਪੰਜਾਬ ਪੁਲਿਸ ਵਾਕਈ ਯੁੱਧ ਨਸ਼ਿਆਂ ਦੇ ਵਿਰੁੱਧ ਕਰਦੀ ਤਾਂ ਵੱਡੇ ਅਧਿਕਾਰੀਆਂ ਤੇ ਵੀ ਗਾਜ ਗਿਰਨੀ ਚਾਹੀਦੀ ਹੈ, ਉਹਨਾਂ ਦੇ ਵੀ ਸੰਘੀ ਨੱਪਣੀ ਚਾਹੀਦੀ ਹੈ, ਜਿਹੜੇ ਰਕਸ਼ਕ ਹੋ ਕੇ ਸਾਡੀ ਜਨਤਾ ਦੇ ਭਕਸ਼ਕ ਬਣੇ ਬੈਠੇ ਨੇ, ਜਿਹੜੇ ਸਾਡੀ ਦੇਸ਼ ਦੀ ਜਨਤਾ ਨੂੰ ਡੁਬੋ ਰਹੇ ਨੇ। ਅਸੀਂ ਤੁਹਾਡੇ ਨਾਲ ਇੱਕ ਸਾਬਕਾ ਆਈਏਐਸ ਅਧਿਕਾਰੀ ਸ਼੍ਰੀ ਐਸ.ਆਰ. ਲੱਦੜ ਜੀ ਨਾਲ ਵੀ ਮੁਲਾਕਾਤ ਕਰਾਂਗੇ ਔਰ ਇਸ ਮੁੱਦੇ ਤੇ ਗੱਲ ਕਰਾਂਗੇ। ਜਦੋਂ ਪ੍ਰਸ਼ਾਸਨਿਕ ਅਧਿਕਾਰੀ ਸੀ ਉਹ, ਤਾਂ ਉਹਨਾਂ ਨੇ 2011 ਦੇ ਵਿੱਚ ਇੱਕ ਲੈਟਰ ਲਿਖੀ ਸੀ ਪੰਜਾਬ ਸਰਕਾਰ ਨੂੰ ਕਿ ਜਿਹੜੀ ਪੰਜਾਬ ਦੇ ਜਿਹੜੀ ਨਸ਼ਾ ਤਸਕਰੀ ਹੋ ਰਹੀ, ਨਸ਼ਾ ਵੇਚਣ ਦੇ ਜਿਹੜੇ ਮਾਮਲੇ ਨੇ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ, ਪੁਲਿਸ ਤੰਤਰ ਵੀ ਇਨਵੋਲਵ ਹੈ, ਇਸ ਤੇ ਕਾਰਵਾਈ ਕੀਤੀ ਜਾਵੇ। ਪਰ ਉਦੋਂ ਜਿਹੜੀ ਰਿਪੋਰਟ ਉਹਨਾਂ ਨੇ ਦਿੱਤੀ, ਕਿਹਾ ਜੀ ਨਹੀਂ ਜੀ, ਤੁਸੀਂ ਜਿਹੜੀ ਲੈਟਰ ਦਿੱਤੀ ਸੀ ਇਹ ਝੂਠੀ ਹੈ। ਪਰ ਹੁਣ ਵੱਖ-ਵੱਖ ਜਿਹੜੀਆਂ ਸਾਨੂੰ ਮਿਲਦੀਆਂ ਨੇ ਵੀਡੀਓਜ਼ ਮਿਲਦੀਆਂ ਨੇ, ਸੂਚਨਾਵਾਂ ਮਿਲਦੀਆਂ ਨੇ ਸੋਸ਼ਲ ਮੀਡੀਆ ਤੋਂ, ਉਹ ਵਾਕਈ ਸਵਾਲ ਖੜੇ ਕਰਦੇ ਨੇ ਕਿ ਉਹ ਜਿਹੜੀ ਐਸ.ਆਰ. ਲੱਦੜ ਜੀ ਨੇ 2011 ਚ ਰਿਪੋਰਟ ਪੇਸ਼ ਕੀਤੀ ਸੀ, ਕਿਤੇ ਨਾ ਕਿਤੇ ਉਹ ਸਹੀ ਜਾਪਦੀ ਹੈ। ਹੁਣ ਤਾਂ ਬੜੇ ਵੱਡੇ ਪੱਧਰ ਤੇ ਕੰਮ ਹੋ ਗਿਆ। ਛੋਟੀਆਂ ਮੱਛੀਆਂ ਨੂੰ ਫੜਨ ਦੇ ਨਾਲ ਇਹ ਗੱਲ ਨਹੀਂ ਬਣਨੀ, ਵੇਲਾ ਹੈ ਵੱਡੀਆਂ ਮੱਛੀਆਂ ਨੂੰ ਫੜਨ ਦਾ, ਜੇ ਵਾਕਈ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਕਰਨਾ ਚਾਹੁੰਦੇ ਹਾਂ। ਹੁਣ ਦੇਖਦੇ ਹਾਂ ਕਿ ਭਗਵੰਤ ਮਾਨ ਸਰਕਾਰ, ਸਾਡੀ ਮਾਣਯੋਗ ਪੰਜਾਬ ਪੁਲਿਸ ਨੇ ਇਸ ਨੂੰ ਫੜਨ ਦਾ ਵਧੀਆ ਕੰਮ ਕੀਤਾ, ਕਿ ਉਹ ਉਹਦੇ ਮਾਧਿਅਮ ਦੇ ਨਾਲ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਨੂੰ ਵੀ ਫੜੇਗੀ। ਜਿਹੜੀ ਇੱਕ ਕਾਂਸਟੇਬਲ ਰੈਂਕ ਦੀ ਮਹਿਲਾ ਗੱਲ ਕਰਦੀ ਹੈ ਕਿ ਮੇਰੇ ਆਈਜੀ ਰੈਂਕ ਤੱਕ ਦੇ ਵਿਅਕਤੀਆਂ ਦੇ ਨਾਲ ਲਿੰਕ ਨੇ, ਇੱਕ 8 ਰੈਂਕ ਦਾ ਡਿਸਟੈਂਸ ਆਉਂਦਾ ਹੈ, ਉਹਦੇ ਨਾਲ ਉੱਠਣੀ ਬੈਠਣੀ, ਉਹਨਾਂ ਦੇ ਨਾਲ ਗੱਲਾਂ, ਉਹਨਾਂ ਨਾਲ ਚੈਟਸ, ਨਿਸ਼ਚਿਤ ਹੀ ਕਿ ਵੱਡੇ ਘਪਲੇ, ਨਿਸ਼ਚਿਤ ਹੀ ਵੱਡੇ ਮਗਰਮੱਛ ਹੱਥ ਲੱਗ ਸਕਦੇ ਨੇ। ਸਾਡਾ ਪੰਜਾਬ ਬਚ ਸਕਦਾ ਹੈ ਜੇ ਪੰਜਾਬ ਸਰਕਾਰ ਅਸਲ ਦੇ ਵਿੱਚ ਕੰਮ ਕਰਨਾ ਚਾਹੁੰਦੀ, ਜੇ ਪੰਜਾਬ ਪੁਲਿਸ ਅਸਲ ਦੇ ਵਿੱਚ ਵਧਾਈ ਦੀ ਪਾਤਰ ਬਣਨਾ ਚਾਹੁੰਦੀ ਹੈ। ਸਿਰਫ ਇਹ ਤਾਂ ਨਹੀਂ ਇਹ ਸਿਰਫ ਆਪਣੀ ਪਿੱਠ ਥਪਥਪਾਉਣ ਦੇ ਲਈ ਅਮਨਦੀਪ ਵਰਗੀ ਇੱਕ ਛੋਟੀ ਮੱਛੀ ਨੂੰ ਗ੍ਰਿਫਤਾਰ ਕਰਕੇ ਆਪਣੀ ਪਿੱਠ ਥਪਥਪਾ ਲਈ ਪੰਜਾਬ ਪੁਲਿਸ ਨੇ, ਸਾਡੀ ਪੰਜਾਬ ਸਰਕਾਰ ਨੇ। ਦੇਖਦੇ ਹਾਂ ਕਿ ਵੱਡੀਆਂ ਮੱਛੀਆਂ ਨੂੰ, ਵੱਡੇ ਮਗਰਮੱਛਾਂ ਨੂੰ ਪੰਜਾਬ ਪੁਲਿਸ, ਪੰਜਾਬ ਸਰਕਾਰ ਕਦੋਂ ਫੜਦੀ ਹੈ, ਜੇ ਯੁੱਧ ਨਸ਼ਿਆਂ ਦੇ ਵਿਰੁੱਧ ਅਸਲ ਦੇ ਵਿੱਚ ਕਰ ਰਹੀ ਹੈ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।